ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਸਾਊਦੀ ਅਰਬ ਤੇ ਓਮਾਨ ਵਿੱਚੋਂ ਵਾਪਿਸ ਆਈਆਂ ਲੜਕੀਆਂ ਨੇ ਆਪਣੀ ਹੱਡਬੀਤੀ ਸੁਣਾਉਂਦੇ ਕਿਹਾ ਹੈ ਕਿ ਉੱਥੇ ਉਹਨਾਂ ਕੋਲੋਂ ਅਠਾਰਾਂ ਤੋਂ ਵੀਹ ਘੰਟੇ ਕੰਮ ਕਰਵਾਇਆ ਜਾਂਦਾ ਹੈ। ਸਿਹਤ ਖਰਾਬ ਹੋਣ ਤੇ ਇਲਾਜ ਨਹੀਂ ਸੀ ਕਰਵਾਇਆ ਜਾਂਦਾ, ਸਗੋਂ ਬਿਮਾਰੀ ਦੌਰਾਨ ਧੱਕੇ ਨਾਲ ਕੰਮ ਕਰਵਾਇਆ ਜਾਂਦਾ ਸੀ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਪਹੁੰਚੇ ਉਹਨਾਂ ਲੜਕੀਆਂ ਨੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਜੀ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਉਹਨਾਂ ਵੱਲੋਂ ਕੀਤੇ ਗਏ ਸਾਰਥਕ ਯਤਨਾਂ ਸਦਕਾ ਉਹ ਮੁੜ ਆਪਣੇ ਪਰਿਵਾਰਾਂ ਵਿੱਚ ਪਰਤ ਗਈਆਂ ਸਨ। ਅਰਬ ਦੇਸ਼ਾਂ ਵਿੱਚ ਵਾਪਸ ਆਈਆਂ ਲੜਕੀਆਂ ਜ਼ਿਲ੍ਹਾ ਹੁਸ਼ਿਆਰਪੁਰ, ਤਰਨਤਾਰਨ ਤੇ ਕਪੂਰਥਲਾ ਨਾਲ ਸੰਬੰਧ ਹਨ। ਸਾਊਦੀ ਅਰਬ ਤੇ ਓਮਾਨ ਤੋਂ ਵਾਪਸ ਆਈਆਂ ਲੜਕੀਆਂ ਨੇ ਲੂੰ ਕੰਡੇ ਖੜ੍ਹੇ ਕਰਨ ਵਾਲੀਆਂ ਹੱਡਬੀਤੀਆਂ ਸਾਂਝੀਆਂ ਕਰਦੇ ਹੋਏ ਦੱਸਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਤੇ ਹੱਥ ਤਸ਼ੱਦਦ ਕੀਤੀ ਜਾਂਦੀ ਸੀ। ਉਹਨਾਂ ਦੱਸਿਆ ਹੈ ਕਿ ਇਹਨਾਂ ਏਜੰਟਾਂ ਵੱਲੋਂ ਹਾਲੇ ਵੀ ਉੱਥੇ ਬਹੁਤ ਸਾਰੀਆਂ ਲੜਕੀਆਂ ਨੇ ਇਸੇ ਤਰ੍ਹਾਂ ਫਸਾ ਰੱਖੀਆਂ ਨੇ, ਜੋ ਨਾ ਕੇਵਲ ਭਾਰਤ ਦੀਆਂ ਸਗੋਂ ਨੇਪਾਲ ਸਗੋਂ ਹੋਰ ਵੀ ਦੇਸ਼ਾਂ ਦੀਆਂ ਹਨ। ਇਸ ਤੋਂ ਇਲਾਵਾ ਅਮਰੀਕਾ ਵਿੱਚੋਂ ਨੌਜਵਾਨ ਪ੍ਰਗਟ ਸਿੰਘ ਦੀ ਬਾਏ ਆਈ ਮ੍ਰਿਤਕ ਦੇਹ ਦਾ ਸੁਲਤਾਨਪੁਰ ਲੋਧੀ ਦੇ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕੀਤਾ ਤੇ ਪ੍ਰਗਟ ਸਿੰਘ ਦੀ ਪੰਜ ਮਾਰਚ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ।
ਕਰ ਜਿਹੜੇ ਸਾਡੇ ਆਪਣਾ ਭੈਣ ਭਰਾ, ਅਹ, ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਆ, ਉਹਨਾਂ ਪਿੰਡਾਂ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ, ਉਹਨਾਂ ਨੂੰ ਅ, ਅ, ਗੁੰਮਰਾਹ ਕਰਕੇ ਝੂਠਾ ਝਾਂਸਾ ਦੇ ਕੇ ਵੀ ਤੁਹਾਨੂੰ ਇੰਨੇ ਹਜ਼ਾਰ ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ, ਤੂੰ ਮਾਸਕਟ 'ਚ ਤੁਹਾਨੂੰ ਭੇਜ ਦਿੰਦੇ ਆ, ਤੈਨੂੰ ਸਾਊਦੀ ਅਰਬ 'ਚ ਭੇਜ ਦਿੰਦੇ ਆ। ਸੋ ਗਰੀਬ ਜਿਹੜਾ ਹੈਗਾ, ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜੂਗਾ ਤੇ ਉਹਦੇ ਨਾਲ ਚਾਰ ਪੈਸੇ ਜਿਹੜੇ ਹੈਗੇ ਆ ਉਹਦੇ ਮ, ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜ੍ਹਾ ਲਾਂਗੇ ਜਾਂ ਕੁਛ ਘਰ ਦੇ ਖਰਚੇ ਵਾਸਤੇ, ਤੇ ਉਹ ਭੇਜ ਦਿੰਦੇ ਆ। ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ, ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਮ, ਜਾਣਕਾਰੀਆਂ ਦਿੱਤੀਆਂ। ਸੋ ਤਕਰੀਬਨ ਨੱਬੇ ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ, ਅ, ਓਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਚੋਂ ਉਹ ਵਾਪਸ ਆ ਚੁੱਕੀਆਂ। ਸੋ ਇਹ ਤਿੰਨ ਲੜਕੀਆਂ ਹੁਣ ਫਿਰ ਅ, ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ, ਜਿਹਦੇ 'ਚ ਇੱਕ ਲੜਕੀ ਸਾਊਦੀ ਅਰਬ ਤੋਂ, ਦੋ ਲੜਕੀਆਂ ਜਿਹੜੀਆਂ ਹੈ ਮਾਸਕਟ ਤੋਂ, ਓਮਾਨ ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ, ਜਿੱਥੇ ਅ, ਏਜੰਟਾਂ ਨੇ ਲੁੱਟ ਕੀਤੀ, ਇੱਥੋਂ ਤੱਕ ਕਿ ਵਾਪਸ ਲਿਆਉਣ ਵਾਸਤੇ ਵੀ ਪੈਸੇ ਲੈ ਲਏ, ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ। ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਬੱਚੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਵਾਪਸ ਆਪ ਘਰ ਆਈਆਂ। ਇਹਨਾਂ ਨੂੰ ਅਸੀਂ ਅ, ਪਰਿਵਾਰ ਨੂੰ ਵਧਾਈ ਦਿੰਦੇ ਹਾਂ ਕਿ ਆਪਣੇ ਬੱਚਿਆਂ 'ਚ ਵਾਪਸ ਆ ਗਿਆ, ਪਰ ਸ- ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਦੇ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ। ਪੈਸਿਆਂ ਦੀ ਜਿਹੜੀ ਹੈਗੀ ਇਹਨਾਂ ਮੁਲਕਾਂ 'ਚ ਨਾ ਭੇਜੋ, ਜਿੱਥੇ ਲੜਕੀਆਂ ਦੀ ਕਦਰ ਨਹੀਂ, ਜਿੱਥੇ ਲੜਕੀਆਂ ਦਾ ਸਨਮਾਨ ਨਹੀਂ, ਜਿੱਥੇ ਲੜਕੀਆਂ ਸੁਰੱਖਿਅਤ ਨਹੀਂ। ਸੋ ਆਹ ਜਿੰਨੀਆਂ ਵੀ ਲੜਕੀਆਂ ਵਾਪਸ ਆਈਆਂ, ਇਹ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ। ਸੋ ਅਸੀਂ ਕਹਿੰਦੇ ਕਿ ਹਾਂ, ਗਰੀਬੀ ਆ, ਕਈ ਵਾਰ ਸੋਚਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਹੈ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਜੇ ਕੋਈ ਸਾਨੂੰ ਏਜੰਟ ਜਿਹੜਾ ਹੈ, ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ, ਰਜਿਸਟਰਡ ਹੋਵੇ, ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ, ਸੋ ਉਹ ਉਹਦੇ ਰਾਹੀਂ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ, ਜਾਂ ਜਿਹੜਾ ਹੈ ਉਹਦੀ ਬਿਨਾਂ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋਲ ਪੈਸੇ ਖਾ ਲੈਂਦੇ ਆ। ਦੋ ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ, ਜਿਹਦੇ ਤੇ ਪੰਜ ਸੱਤ ਹਜ਼ਾਰ ਰੁਪਇਆ ਖਰਚ ਹੁੰਦਾ। ਉੱਥੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ, ਤੇ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ। ਫਿਰ ਉਹ ਉਹਨਾਂ ਨੇ ਤਾਂ ਪੈਸੇ ਦਿੱਤੇ ਹੁੰਦੇ ਆ, ਪੈਸੇ ਏਜੰਟ ਖਾ ਜਾਂਦਾ, ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ? ਸੋ ਉੱਥੇ ਨਾਲ ਕੁੱਟਮਾਰ ਵੀ ਹੁੰਦੀ ਹੈ, ਹਿੰਸਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ, ਇਹ ਲੜਕੀਆਂ ਝੱਲਦੀਆਂ। ਸਾਡੀ ਹੱਥ ਜੋੜ ਕੇ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਜੇ ਭੇਜੋ ਤਾਂ ਉਹ ਜਿਹੜੇ ਹੈਗੇ ਵਧੀਆ ਏਜੰਟ, ਜਿਹੜੇ ਤੁਹਾਨੂੰ ਜਿਹੜੇ ਏਜੰਟਾਂ ਰਾਹੀਂ, ਏਜੰਸੀ ਰਾਹੀਂ, ਜਿਹੜੇ ਸਰਕਾਰ ਦੇ ਰਾਹੀਂ ਜਿਹੜੇ ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ, ਉਹਦਾ ਜਿਹੜੀ ਹੈ ਕਦਰ ਹੁੰਦੀ ਹੈ, ਉਹਦੀ ਵੈਲਿਊ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ। ਪਰ ਜਦੋਂ ਅਸੀਂ ਇਹ ਦੋ ਨੰਬਰ ਦੇ ਵਿੱਚ ਆਪ ਹੀ ਚੱਲ ਜਾਂਦੇ ਹਾਂ, ਉੱਥੇ ਫਸ ਜਾਂਦੇ ਹਾਂ, ਫਿਰ ਤਸੀਹੇ ਵੀ ਝੱਲਦੇ ਹਾਂ। ਸੋ ਪਿੱਛੇ ਪਰਿਵਾਰ ਉਜੜ ਜਾਂਦਾ, ਜਿਹੜੇ ਪੈਸੇ ਚਾਰ ਹੁੰਦੇ ਪਹਿਲਾਂ ਏਜੰਟਾਂ ਨੇ ਲਏ ਹੁੰਦੇ। ਬਹੁਤ ਇਹੋ ਜਿਹੇ ਕੇਸ ਅਸੀਂ ਦੇਖੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਵੀ ਬਾਹਰ ਜਾਣਾ, ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਝਾਂਸੇ ਝਾਂਸੇ ਚੜ੍ਹ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ। ਹੁਣ ਵੀ ਕੁਛ ਬੱਚੇ ਜਿਹੜੇ ਹੈ ਸਾਡੇ ਬਾਹਰ ਫਸੇ, ਜਿਨ੍ਹਾਂ ਚੋਂ ਇੱਕ ਆਇਆ ਹਜੇ, ਬਾਕੀ ਉੱਥੇ ਰੁਕੇ ਹੋਏ ਆ। ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਅਸੀਂ ਇਸ ਤਰ੍ਹਾਂ ਨਾ ਦੌੜੋ। ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਆ। ਵਾਹਿਗੁਰੂ ਨੇ ਇਸ ਧਰਤੀ ਨੂੰ, ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਅਸੀਂ ਭੁੱਖਾ ਨਹੀਂ ਮਰ ਮਰਦੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ। ਇੱਕ ਹੁਸ਼ਿਆਰਪੁਰ ਤੋਂ, ਇੱਕ ਅੰਮ੍ਰਿਤਸਰ ਤੋਂ ਆ, ਇੱਕ ਕਪੂਰਥਲੇ ਤੋਂ।
ਕਿੱਥੇ ਕਿੱਥੇ ਸਟਕ ਸੀਗੀਆਂ?
ਹੈ ਲੜਕੀ ਦੋ ਮਸਕਟ ਸੀ ਤੇ ਇੱਕ ਸਾਊਦੀ ਅਰਬ ਸੀ। ਇਸ ਤਰ੍ਹਾਂ ਅਸੀਂ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ। ਕੋਈ ਜਦੋਂ ਜਾਂਦਾ ਉਦੋਂ ਤਾਂ ਕੋਈ ਦੱਸਦਾ ਨੀਗਾ ਤੁਹਾਨੂੰ। ਜੇ ਹੋਵੇ ਏਜੰਟ ਵੀ ਕਹਿ ਦਿੰਦਾ ਵੀ ਦੱਸਿਓ ਨਾ, ਕੋਈ ਕੰਮ ਤੁਹਾਡਾ ਰਾਹ 'ਚ ਨਾ ਰੋਕ ਦੇਵੇ, ਅਸੀਂ ਦੱਸਦੇ ਨਹੀਂ। ਪਰ ਜਦੋਂ ਉੱਥੇ ਫਸ ਜਾਂਦੇ ਆ ਫਿਰ ਪਤਾ ਲੱਗਦਾ, ਫਿਰ ਹੁਣ ਉੱਥੇ ਕੀ ਕਰ ਸਕਦੇ ਹੋ? ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਲ ਕੇਸ ਵੀ ਰਜਿਸਟਰਡ ਕਰਾਉਂਦੇ ਆ ਵੀ ਉਹਨਾਂ ਤੇ ਕੇਸ ਵੀ ਕਰੋ। ਉਹ ਕੋਈ ਨਾ ਕੋਈ ਜਿਹੜਾ ਹੈਗਾ, ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ, ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ, ਉਹਦੇ ਪਿੱਛੇ ਕੌਣ ਆ। ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ, ਹੋਰ ਸਟੇਟਾਂ ਦੇ ਦੱਸਦੇ, ਹੋਰ ਮੁਲਕਾਂ ਦੇ ਬੱਚੇ ਵੀ ਉੱਥੇ ਇਸ ਤਰ੍ਹਾਂ ਫਸਦੇ ਆ।
ਮੈਂ ਨਾ ਸਾਊਦੀ ਅਰਬ ਗਈ ਸੀ। ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ, ਚਾਰ ਥਾਂ ਤੋਂ ਨਾ ਲੱਤਾਂ ਟੁੱਟ ਗਈਆਂ ਸੀ, ਉਹਨਾਂ ਦੀਆਂ ਛੇ ਪਸਲੀਆਂ ਟੁੱਟ ਗਈਆਂ ਅਤੇ ਜਿਹਦਾ ਕਰਕੇ ਮੈਂ ਸਾਊਦੀ ਅਰਬ ਗਈ ਸੀ। ਅਤੇ ਮੈਨੂੰ ਏਜੰਟ ਨੇ ਕਿਹਾ ਸੀ ਕਿ ਤੇਰੀ ਸੈਲਰੀ ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰਿਆਲ ਉੱਧਰ ਦਾ, ਤਾਂ ਯਾਨੀ ਕਿ ਪੰਦਰਾਂ ਸੌ ਰਿਆਲ ਮਿਲਿਆ ਨਹੀਂ। ਅਤੇ ਉਹ ਕਿਹਾ ਸੀ ਤੂੰ ਬੱਚਾ ਹੀ ਖਿਡਾਉਣਾ ਵਾ ਇੱਥੋਂ ਖਿਡਾਉਣਾ, ਪਰ ਉੱਥੇ ਜਾ ਕੇ ਸਾਰਾ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ। ਠੀਕ ਹੈ, ਜਿਹਨਾਂ ਕਰਕੇ ਮੇਰੀ ਤਬੀਅਤ ਖਰਾਬ ਹੋ ਗਈ। ਮੈਂ ਤਿੰਨ ਮਹੀਨੇ ਉੱਥੇ ਰਹੀ ਸੀ, ਤਾਂ ਮੈਨੂੰ ਇੱਕ ਸੈਲਰੀ ਦਿੱਤੀ ਨਹੀਂ, ਦੋ ਸੈਲਰੀਆਂ ਤਾਂ ਮੈਨੂੰ ਦਿੱਤੀਆਂ ਨਹੀਂ ਜੀ। ਅਤੇ ਦਵਾਈ ਨਹੀਂ ਸੀ ਲੈ ਕੇ ਦਿੰਦੇ, ਮੈਡੀਸਨ ਤਾਂ ਬਿਲਕੁਲ ਵੀ ਨਹੀਂ ਸੀ ਲੈ ਕੇ ਦਿੰਦੇ ਮੈਨੂੰ, ਨਾ ਰੈਸਟ ਦਿੰਦੇ ਸੀ। ਸਵੇਰੇ ਚਾਰ ਵਜੇ ਉਠਾਉਂਦੇ ਸੀ, ਰਾਤ ਮੈਂ ਇੱਕ ਵਜੇ ਰੂਮ 'ਚ ਜਾਂਦੀ ਸੀ ਆਪਣੇ।
ਗਏ ਕਦੋਂ ਸੀ ਤੁਸੀਂ?
ਮੈਂ ਦਸਵੇਂ ਮਹੀਨੇ 'ਚ ਗਈ ਸੀ, ਤੇਰ੍ਹਾਂ ਤਰੀਕ 'ਤੇ।
ਕਿੰਨੇ ਪੈਸੇ ਦੇ ਦਿੱਤੇ ਏਜੰਟ ਨੂੰ?
ਏਜੰਟ ਨੇ ਉੱਧਰੋਂ ਲਿਆ ਸੀ ਦੋ ਲੱਖ ਰੁਪਈਆ, ਦੋ ਲੱਖ ਚਾਲੀ ਹਜ਼ਾਰ। ਤਾਂ ਉਹਨਾਂ ਨੂੰ ਕਿਹਾ ਸੀ ਵਾਪਸ ਜਾਣਾ, ਤੇ ਕਹਿੰਦੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਦੇ ਜਾ, ਇੱਕ ਜਿਹੜੀ ਸੈਲਰੀ ਲਈ ਉਹ ਵੀ ਦੇ ਜਾ, ਤਾਂ ਤੈਨੂੰ ਇੰਡੀਆ ਵਾਪਸ ਭੇਜ ਦਿੰਦੇ ਹਾਂ।
ਇੱਥੋਂ ਜਾਣ ਲੱਗੇ ਕਿੰਨੇ ਪੈਸੇ ਦਿੱਤੇ?
ਇੱਥੋਂ ਜਾਣ ਲੱਗੇ ਨਹੀਂ ਸੀ ਮੈਂ ਭੇਜ ਦਿੱਤੇ ਸੀ ਉਹਨਾਂ ਨੇ।
ਕੀ ਲੱਗਦਾ ਉੱਥੇ ਕਿ ਵੇਚ ਦਿੱਤਾ ਜਾਂਦਾ ਤੁਹਾਨੂੰ?
ਹਾਂਜੀ, ਜਦੋਂ ਦੋ ਲੱਖ ਚਾਲੀ ਹਜ਼ਾਰ ਰੁਪਈਆ ਲੈ ਲਿਆ ਇੰਡੀਆ ਦਾ, ਤਾਂ ਉਹ ਵੇਚਣ ਵਾਲਾ ਹਿਸਾਬ ਹੀ ਹੋ ਗਿਆ ਜੀ।
ਹੂੰ।
ਫਿਰ ਉਹਨਾਂ ਨੂੰ ਕਾਲ ਕਰੀਦੀ ਸੀ, ਉਹ ਕਾਲ ਨਹੀਂ ਸੀ ਲੈਂਦੇ ਸਾਡੀ, ਸਾਡੀ ਗੱਲ ਹੀ ਨਹੀਂ ਸੀ ਸੁਣਦਾ। ਪੈਸੇ ਲੈ ਕੇ ਸਾਨੂੰ ਆਫ ਸਿੱਧਾ ਘਰੇ ਛੱਡ ਕੇ ਸਾਡੀ ਗੱਲ ਨਹੀਂ ਸੀ ਸੁਣਦਾ। ਡੇਲੀ ਮੈਸੇਜ ਕਰੀਦਾ ਸੀ, ਫੋਨ ਕਰੀਦਾ ਸੀ, ਅਤੇ ਸਾਨੂੰ ਉਹਨਾਂ ਨੇ ਕਿ ਨਹੀਂ ਵਾਪਸ ਨਹੀਂ ਆਉਣ ਦਿੱਤਾ। ਫਿਰ ਅਸੀਂ ਬਾਬਾ ਜੀ ਦੇ ਕੋਲ ਆਏ ਇੱਥੋਂ, ਫਿਰ ਸਾਨੂੰ ਵੀ ਬਾਬਾ ਜੀ ਉਹਨਾਂ ਦੀ ਕਿਰਪਾ ਹੋਈ, ਨਿਕਲ।
ਹੋਰ ਕੀ?
ਬਸ ਇਹੀ ਕਿ ਉਹਨਾਂ ਦੀ ਮੇਰੀ ਮੈਡਮ ਦੀ ਭੈਣ ਰਹਿੰਦੀ ਸੀ ਨਾਲ, ਉਹਨਾਂ ਦੇ ਬ- ਬੱਚੇ ਸੀ, ਤੰਗ ਬਹੁਤ ਜ਼ਿਆਦਾ ਕਰਦੇ ਸੀ, ਯਾਨੀ ਕਿ ਰੈਸਟ ਬਿਲਕੁਲ ਵੀ ਨਹੀਂ ਦਿੰਦੇ ਸੀ।
ਅਕਸਰ ਆਪਾਂ ਖਬਰਾਂ ਦੇਖਦੇ ਹਾਂ ਕਿ ਅ, ਬਹੁਤ ਸਾਰੇ ਬੱਚੇ ਉੱਥੇ ਫਸੇ ਆ, ਲੜਕੀਆਂ ਫਸੀਆਂ ਨੇ, ਤੇ ਤੁਹਾਨੂੰ ਇਸ ਬਾਰੇ ਪਤਾ ਨਹੀਂ ਸੀ?
ਬਹੁਤ ਸਾਰੇ ਬ- ਹਾਂਜੀ। ਨਹੀਂ ਜੀ, ਇਹ ਇਸ ਬਾਰੇ ਨਹੀਂ ਸੀ ਪਤਾ ਸੀ ਸਾਨੂੰ, ਇਸ ਬਾਰੇ ਬਿਲਕੁਲ ਨਹੀਂ ਸੀ ਪਤਾ। ਲੜਕੀਆਂ ਬਹੁਤ ਜ਼ਿਆਦਾ ਉੱਧਰ ਫਸੀਆਂ ਹੋਈਆਂ ਨੇ, ਆਉਣਾ ਚਾਹੁੰਦੀਆਂ ਨੇ ਪਰ ਆ ਨਹੀਂ ਪਾਉਂਦੀਆਂ। ਕਾਰਨ ਇਹ ਹੈ ਕਿ ਏਜੰਟਾਂ ਨੇ ਪੈਸੇ ਲਏ ਹੁੰਦੇ ਨੇ, ਤਾਂ ਆਪਾਂ ਵਾਪਸ ਨਹੀਂ ਆ ਸਕਦੇ ਉਸ ਦੇਸ਼ ਦੇ ਵਿੱਚ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਕਿ ਉਹ ਏਜੰਟ 'ਤੇ ਕਾਰਵਾਈ ਹੋਵੇ ਅਤੇ ਮੇਰੀਆਂ ਸੈਲਰੀਆਂ ਦੋ ਵਾਪਸ ਮਿਲ ਜਾਣ ਮੈਨੂੰ, ਮੇਰੀ ਹੱਕ ਦੀ ਕਮਾਈ ਆ। ਮੈਂ ਇਹੀ ਚਾਹੁੰਦੀ, ਮੈਂ ਇਹੀ ਕਹਿੰਦੀ ਹਾਂ ਹੱਥ ਜੋੜ ਕੇ ਕਿ ਮੇਰੀਆਂ ਭੈਣਾਂ ਇੱਥੇ ਕੰਮ ਕਰ ਲੈਣ, ਉੱਧਰ ਬਾਹਰ ਨਾ ਜਾਣ।
ਤੁਸੀਂ ਹੋਰ ਕੁੜੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੀ ਇਹੀ ਰਿਕੁਐਸਟ ਆ ਮੇਰੀਆਂ ਭੈਣਾਂ ਗਾੜੀ ਕਿ ਉਹ ਬਾਹਰ ਨਾ ਜਾਣ, ਆਪਣੇ ਇੰਡੀਆ 'ਚ ਹੀ ਬਹੁਤ ਕੰਮ ਆ।
ਬਾਤ ਹੋਈ ਤੁਹਾਡੇ ਨਾਲ ਤੇ ਕੀ ਤਸ਼ੱਦਦ ਉੱਥੇ ਹੋਇਆ?
ਹਾਂਜੀ, ਸਤਿ ਸ਼੍ਰੀ ਅਕਾਲ ਭਾਅ ਜੀ। ਮੈਂ ਭਾਅ ਜੀ ਮਾਸਕਟ ਗਈ ਸੀ ਅਤੇ ਮੇਰੀ ਉੱਥੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ ਅਤੇ ਪੇਟ ਵਿੱਚ ਇੱਦਾਂ ਦਰਦ, ਇਨਫੈਕਸ਼ਨ, ਅਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ ਅਤੇ ਉਹ ਮੈਨੂੰ ਜਾਣੀ ਕਿ ਕਹਿੰਦੇ ਸੀ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੰਮ ਕਰ ਉੱਠ ਕੇ।
ਥੋੜ੍ਹਾ ਉੱਚੀ ਬੋਲਿਓ।
ਅਤੇ ਫਿਰ ਬਸ ਮੈਂ ਇੱਦਾਂ ਹੀ ਲੱਗੀ ਰਹਿੰਦੀ ਸੀ। ਮੇਰੇ ਤੋਂ ਜਦੋਂ ਜ਼ਿਆਦਾ ਨਹੀਂ ਕੰਮ ਹੋਇਆ ਤਾਂ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ। ਕਹਿੰਦੇ ਪੈਸੇ ਦੇ ਕੇ ਜਾ। ਮੈਂ ਕਿਹਾ ਵੀ ਮੈਂ ਕਿਸੇ ਤੋਂ ਪੈਸੇ ਲਏ ਨਹੀਂ ਹੈਗੇ, ਮੈਂ ਪੈਸੇ ਕਿੱਥੋਂ ਦੇਵਾਂ? ਹਾਂਜੀ। ਤਾਂ ਬਸ ਭਾਅ ਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ। ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ, ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਲੇਡੀਜ਼ ਨੂੰ। ਹਾਂਜੀ, ਧੰਨਵਾਦ।
ਗਏ ਕਦੋਂ ਸੀਗੇ ਤੁਸੀਂ?
ਮੈਂ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਹਾਂਜੀ ਤੇਈ 'ਚ ਗਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕੰਮ ਦਾ ਕਿਹਾ ਗਿਆ ਸੀ ਉੱਥੇ?
ਕੰਮ ਦਾ ਭਾਅ ਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਅਤੇ ਜਿਹੜਾ ਮੇਰਾ ਏਜੰਟ ਸੀ ਉਹਨੇ ਮੈਨੂੰ ਸੈਲਰੀ ਇੱਕ ਸੌ ਵੀਹ ਰਿਆਲ ਕਹੀ ਸੀ ਉੱਧਰਲੇ, ਉਹ ਮੈਨੂੰ ਮਿਲੀ ਨਹੀਂ ਉੱਧਰ ਜਾ ਕੇ। ਅਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ। ਹਾਂਜੀ, ਅਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਅ ਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ। ਹਾਂਜੀ, ਅਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਅਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ।
ਕੀ ਪੈਸੇ ਦਿੱਤੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਭਾਅ ਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ, ਉਹਨਾਂ ਨੇ ਮੇਰੇ ਪਤੀ ਕੋਲੋਂ ਅੱਸੀ ਹਜ਼ਾਰ ਰੁਪਈਆ ਅਤੇ ਟਿਕਟ ਮੈਂ ਆਪਣੀ ਲਾ ਕੇ ਆਈ, ਫਿਰ ਮੈਂ ਟਿਕਟ ਵੀ ਮੰਗਵਾਈ ਚੌਵੀ ਹਜ਼ਾਰ ਸ਼ਾਇਦ ਤੇਈ ਹਜ਼ਾਰ ਦੀ। ਹਾਂਜੀ, ਅੱਸੀ ਹਜ਼ਾਰ।
ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ?
ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜ੍ਹਾ ਗਲਤ ਬੋਲਣਾ
ਮਾਰ ਕੁੱਟਦੇ ਸੀ?
ਅਤੇ ਬਸ। ਨਹੀਂ, ਇੱਦਾਂ ਦਾ ਤਾਂ ਨਹੀਂ ਭਾਅ ਜੀ ਕੁਛ ਮਾਰਿਆ ਨਹੀਂ, ਉੱਦਾਂ ਰੈਸਟ ਵਗੈਰਾ ਨਹੀਂ ਸੀ ਕੋਈ ਵੀ, ਬਸ ਕੰਮ ਕਰ, ਉੱਠ ਕੇ ਕੰਮ ਕਰ। ਜਦੋਂ ਸਿਹਤ ਖਰਾਬ ਸੀ ਵੀ ਕੰਮ ਕਰ, ਕੁਛ ਨਹੀਂ ਹੋਇਆ ਹੈਗਾ ਤੈਨੂੰ। ਹਾਂਜੀ।
ਕੰਮ ਕਰਾਉਂਦੇ ਕੀ ਹਾਊਸਮੇਟ ਦੇ?
ਹਾਂਜੀ, ਘਰ ਦਾ ਸਾਰਾ ਹੀ ਕੰਮ ਵੀ ਚਾਹੇ ਇੱਕ ਵਜੇ ਚਾਹੇ ਬਾਰਾਂ ਵਜੇ ਰਾਤ ਦੇ ਵੀ ਸਾਰਾ ਫਿਨਿਸ਼ ਕਰਕੇ ਸੌਣਾ ਕੰਮ।
ਇੱਥੋਂ ਵੀ ਇਹ
ਸਿਰਫ ਜਿੱਦਾਂ ਦੋ ਕੁ ਕੰਮ ਕਿਹਾ ਸੀ ਭਾਅ ਜੀ, ਇੱਦਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ। ਹਾਂਜੀ, ਚੱਕਣ ਨੂੰ ਕਹਿ ਦੇਣਾ, ਮੈਂ ਕਿਹਾ ਵੀ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ, ਵੀ ਮੇਰੇ ਪੇਨ ਹੁੰਦੀ ਆ ਪੇਟ ਵਿੱਚ। ਅਤੇ ਪਰ ਨਹੀਂ ਕੁਛ ਨਾ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਉ।
ਤੱਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ?
ਹਾਂਜੀ ਭਾਅ ਜੀ, ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ। ਅਤੇ
ਕਿੰਨੀਆਂ ਕੁ ਔਰਤਾਂ ਹੋਰ ਉੱਥੇ ਫਸੀਆਂ ਹੈ?
ਕਾਫੀ ਆ ਭਾਅ ਜੀ। ਜਿੱਥੇ ਮੈਂ ਸੀ ਆਫਿਸ ਉਦੋਂ ਤਾਂ ਹੈਗੀਆਂ ਸੀ, ਹਾਂਜੀ, ਦਸ ਬਾਰਾਂ ਜਣੀਆਂ ਤਾਂ ਹੈ ਸੀ
ਉਹ ਚਾਹੁੰਦੇ ਵਾਪਸ ਆਉਣਾ?
ਆਫਿਸ ਵਿੱਚ। ਹਾਂਜੀ ਹਾਂਜੀ।